ਸਬਸਕ੍ਰਾਈਬ ਕਰੋ Divya Punjab TV.
Punjab ਸਰਕਾਰ ਲੋਟੂ ਟੋਲਾ, ਲੋਟੂ ਟੋਲਾ, ਲੋਟੂ ਟੋਲਾ, ਲੋਟੂ ਟੋਲਾ।
ਦੇ ਵਿੱਚ ਅਕਾਲੀ ਦਲ ਦੇ ਵੱਲੋਂ ਜਿਹੜੀ ਆ ਵਿਸ਼ਵਾਸਘਾਤ ਰੈਲੀ ਜਿਹੜੀ ਕੀਤੀ ਗਈ ਹੈ, ਜਿਹਦੇ ਕਿ ਸਰਦਾਰ ਇੰਦਰਜੀਤ ਸਿੰਘ ਰੰਧਾਵਾ ਦੇ ਵੱਲੋਂ ਜਿਹੜੀ ਇਸ ਦੀ ਜਿਹੜੇ ਇਸ ਦੇ ਮੋਢੀ ਸਨ, ਉਹਨਾਂ ਨਾਲ ਗੱਲਬਾਤ ਕਰਦੇ ਆ ਸਾਡੇ ਨਾਲ ਨੇ ਕਿ ਕੀ ਸੀਗਾ ਇਸ ਰੈਲੀ ਦਾ ਮਕਸਦ। ਹਾਂਜੀ, ਦੱਸੋ ਜੀ, ਤੁਸੀਂ ਰੈਲੀ ਕੀਤੀ ਹੈ ਅੱਜ, ਕੀ ਮਤਲਬ?
ਇਸ ਪਹਿਲੀ ਗੱਲ ਤੇ ਆ ਕਿ ਮੈਂ ਦਿਵਿਆ ਪੰਜਾਬ ਵਾਲਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣਾ ਇੰਨਾ ਸਮਾਂ ਕੱਢ ਕੇ ਸਾਡੀ ਇੱਥੇ ਰੈਲੀ ਦੇ ਵਿੱਚ ਆਏ ਨੇ। ਇਸ ਰੈਲੀ ਦਾ ਜਿਹੜਾ ਮਕਸਦ ਆ, ਜਿਹੜੀ ਸਰਕਾਰ ਆ, ਪੰਜਾਬ ਸਰਕਾਰ ਜਿਹੜੀ, ਜਿਹਨਾਂ ਨੇ ਝੂਠੇ ਵਾਅਦੇ ਲਾ ਕੇ ਵਾਅਦੇ ਕਰਕੇ ਉਹ ਸਰਕਾਰ ਨੇ 2 ਸਾਲ ਜਿਹੜੇ ਸੀਗੇ ਸਾਨੂੰ ਜੋ ਜੋ ਲੋਕਾਂ ਨੂੰ ਕਿਹਾ ਸੀਗਾ ਉਹ ਕੱਖ ਨਹੀਂ ਕੀਤਾ ਹੈਗਾ। ਅਸੀਂ ਉਹਨਾਂ ਦਾ ਪੋਲ ਖੋਲ੍ਹਣ ਦੇ ਲਈ ਵਿਸ਼ਵਾਸਘਾਤ ਜਿਹੜਾ ਲੋਕਾਂ ਦੇ ਨਾਲ ਕੀਤਾ ਸੀਗਾ, ਆਮ ਜਨਤਾ ਦੇ ਨਾਲ, ਕੈਪਟਨ ਅਮਰਿੰਦਰ ਸਿੰਘ ਨੇ ਤੇ ਉਹਦੇ ਜਿਹੜੇ ਆਦਮੀ ਸੀਗੇ ਉਹਨਾਂ ਨੇ, ਉਹਨੂੰ ਅਸੀਂ ਵਿਸ਼ਵਾਸਘਾਤ ਦੇ ਲਈ ਜਿਹੜਾ ਹੈਗਾ ਸੀ ਉਹਨੂੰ ਅਸੀਂ ਉਹਨਾਂ ਦੇ ਉਹਨੂੰ ਕਰਨ ਦੇ ਲਈ ਉਹਨਾਂ ਦਾ ਅਸੀਂ ਜਿਹੜੇ ਉਹਨਾਂ ਦੇ ਮੂੰਹ ਦੇ ਤੋਂ ਪਰਦੇ ਲਾਹੁਣ ਲਈ ਅਸੀਂ ਇਹ ਕੀਤਾ ਸੀਗਾ।
ਤੁਸੀਂ ਇਲਜ਼ਾਮ ਲਾਏ ਨੇ ਇਲੈਕਸ਼ਨਾਂ ਦੇ ਵਿੱਚ ਧਾਂਦਲੀਆਂ ਦੇ ਵੀ ਇਲਜ਼ਾਮ ਲਾਏ ਨੇ, ਕੀ ਨੇ ਉਹ ਪੂਰੀ ਗੱਲ?
ਮੈਂ ਇਹਦੇ ਵਿੱਚ ਬੜਾ ਤੁਹਾਨੂੰ ਸਾਰਿਆਂ ਨੂੰ ਬੋਲਦਿਆਂ ਵੀ ਮੈਂ ਦੱਸਿਆ ਵਾ ਕਿ ਸਭ ਤੋਂ ਪਹਿਲੋਂ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ ਵਾ, ਉਹਨਾਂ ਦੇ ਵਿੱਚ ਸਾਨੂੰ ਐਪਲੀਕੇਸ਼ਨਾਂ ਨਹੀਂ ਉਹਨਾਂ ਨੇ ਦੇਣ ਦਿੱਤੀਆਂ ਬਲਾਕ ਸੰਮਤੀ ਦੀਆਂ, ਔਰ ਉਹਦੇ ਤੋਂ ਪਿੱਛੋਂ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਸੀਗੀਆਂ ਉਹਦੇ ਵਿੱਚ ਸਾਨੂੰ ਕਿਸੇ ਨੂੰ ਉਹਨਾਂ ਨੇ ਆਪਣੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਹੀ ਨਹੀਂ ਦਿੱਤੀਆਂ ਹੈਗੀਆਂ। ਤੇ ਜਿਹੜੇ ਪਿੰਡਾਂ ਦੇ ਵਿੱਚ, ਕੁਛ ਪਿੰਡਾਂ ਦੇ ਵਿੱਚ, ਬਹੁਤ ਥੋੜ੍ਹੀਆਂ ਜਿਹੇ ਪਿੰਡਾਂ ਦੇ ਵਿੱਚ, ਕੋਈ ਜਿਹੜੇ ਹੈਗੇ 10-12 ਪਿੰਡਾਂ ਦੇ ਵਿੱਚ, ਉਹਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਰਸੀਦਾਂ ਦਿੱਤੀਆਂ, ਉਹਨਾਂ ਰਸੀਦਾਂ ਦੇ ਵਿੱਚ ਉਹਨਾਂ ਨੇ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਸੀਗੀਆਂ, ਕਿਸੇ ਘਰ ਦੀ ਜਿਹੜੀ ਹੈਗੀ ਆ ਉਹਦੇ ਇੱਕ ਘਰ ਨੂੰ 7 ਥਾਵਾਂ ਦੇ ਉੱਤੇ ਵੰਡ ਦਿੱਤਾ ਗਿਆ। ਕਿਸੇ ਵਾਰਡ ਬੰਦੀ ਦੇ ਵਿੱਚ ਇੰਨੀ ਉਹਨਾਂ ਧਾਂਦਲੀ ਕੀਤੀ, ਜੇ ਇੱਕ ਆਦਮੀ ਇੱਥੋਂ ਦਾ ਵਾ ਤਾਂ ਉਹਨੂੰ ਪਿੰਡ ਦੇ ਦੂਸਰੇ ਪਾਸੇ ਪਾ ਦਿੱਤਾ ਗਿਆ। ਉਹਦੇ ਵਿੱਚ ਉਹਨਾਂ ਸਾਰੀਆਂ ਆਪਣੀਆਂ ਮਨਮਰਜ਼ੀਆਂ ਕਰਕੇ ਸਭ ਤੋਂ ਵੱਡਾ ਜੇ ਜਿਸ ਤਰ੍ਹਾਂ ਅੱਗੇ ਡੈਮੋਕ੍ਰੈਟਿਕ ਵੇ ਦੇ ਨਾਲ ਅਕਾਲੀ ਦਲ ਦੇ ਵੇਲੇ ਵਿੱਚ ਜੋ ਕੁਝ ਹੁੰਦਾ ਰਿਹਾ, ਉਸ ਚੀਜ਼ ਨੂੰ ਜੇ ਹੁਣ ਵੀ ਕਰਨ, ਇਹਨਾਂ ਨੂੰ ਹੁਣ ਵੀ ਪਤਾ ਲੱਗ ਜਾਏਗਾ। ਦੂਸਰਾ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀਆਂ ਆਉਣ ਵਾਲੀਆਂ ਐਮਪੀ ਦੀਆਂ ਇਲੈਕਸ਼ਨਾਂ ਨੇ, ਉਸ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਇਹ ਪਤਾ ਲੱਗ ਜਾਏਗਾ ਕਿ ਲੋਕਾਂ ਨੇ ਜਿਹੜਾ ਤੁਸੀਂ ਇਹਨਾਂ ਵਿਸ਼ਵਾਸ ਕੀਤਾ ਵਾ, ਵਿਸ਼ਵਾਸਘਾਤ ਕੀਤਾ ਵਾ, ਆਪਣੀ ਜਿਹੜੀ ਉਹਨਾਂ ਦੀ ਵੋਟ ਦੀ ਗੱਲ ਆ, ਉਸ ਵੋਟ ਦੀ ਗੱਲ ਦੇ ਵਿੱਚ ਆਪਣਾ ਜਿਹੜੀਆਂ ਚੀਜ਼ਾਂ ਨੂੰ ਤੁਹਾਨੂੰ ਸਾਹਮਣੇ ਲਿਆ ਕੇ ਵਿਖਾ ਦੇਣਗੇ।
ਧੜੇਬੰਦੀ ਦੀ ਜੇਕਰ ਗੱਲ ਕਰੀਏ, ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਜਿਹੜਾ ਹੋਰ ਵੀ ਜਿਹੜੇ ਧੜੇ ਨੇ ਆ ਰਹੇ ਨੇ, ਕਿੱਦਾਂ ਮਤਲਬ ਇਲੈਕਸ਼ਨ ਦਾ ਕਿੱਦਾਂ ਹੋਏਗਾ ਜੇ ਜੇਕਰ ਇਦਾਂ ਹੀ ਧੜੇਬੰਦੀ ਚੱਲਦੀ ਰਹੇਗੀ?
ਸਾਡੀ ਪਾਰਟੀ ਜਿਹੜੀ ਆ, ਉਹਨਾਂ ਦੇ ਸੁਪਰੀਮੋ ਜਿਹੜੇ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਤੋਂ ਪਿੱਛੋਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਇੱਥੋਂ ਦੇ ਸਾਡੇ ਮਾਝੇ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਔਰ ਖਾਸ ਤੌਰ ਦੇ ਉੱਤੇ ਸਾਡੇ ਇਸ ਜ਼ਿਲ੍ਹੇ ਨੂੰ ਜਿਹੜਾ ਸਾਰਾ ਕੁਝ ਵੇਖਦੇ ਨੇ, ਉਹ ਸਰਦਾਰ ਸਾਡੇ ਸਰਦਾਰ ਗੁਰਬਚਨ ਸਿੰਘ ਜੀ ਬੱਬੇ ਵਾਲੀ ਸਾਹਿਬ, ਉਹ ਸਾਰਾ ਕੁਝ ਵੇਖਦੇ ਨੇ। ਉਹਨਾਂ ਨੇ ਅੱਗੇ ਵੀ ਜਿਹੜੇ ਜਿਹੜੇ ਹੁਕਮ ਸਾਨੂੰ ਦਿੱਤੇ ਆ ਕਿ ਕਿੱਦਾਂ ਤੁਸੀਂ ਚੱਲਣਾ ਵਾ, ਅਸੀਂ ਉਸ ਹਿਸਾਬ ਨਾਲ ਹੀ ਸਾਰਿਆਂ ਨੇ ਚੱਲੇ ਆ। ਅਸੀਂ ਕਦੀ ਉਹਨਾਂ ਦੀ ਆਪਣੀ ਹਾਈ ਕਮਾਂਡ ਦੀ ਜਿਹੜੀ ਆ ਕੋਈ ਵੀ ਅਸੀਂ ਉੱਤੋਂ ਅਸੀਂ ਕਦੀ ਆਪਣੇ ਆਸੇ-ਪਾਸੇ ਨਹੀਂ ਹੋਏ ਹੈਗੇ। ਸੋ ਇਸ ਕਰਕੇ ਧੜੇਬੰਦੀਆਂ ਜਿਹੜੀਆਂ ਹੈਗੀਆਂ ਨੇ, ਜੋ ਉਹਨਾਂ ਹੁਕਮ ਕੀਤਾ ਸੀ ਉਹਦੇ ਮੁਤਾਬਕ ਅਸੀਂ ਤੁਰ ਪੈਣਾ ਹੁੰਦਾ। ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦਿਆਂ ਕਿ ਧੜੇਬੰਦੀਆਂ ਦੇ ਵਿੱਚ ਤੇ ਮੈਂ ਤੁਹਾਨੂੰ ਸਾਫ਼ ਗੱਲ ਦੱਸਾਂ, ਮੈਨੂੰ ਬਹੁਤ ਥੋੜ੍ਹਾ ਸਮਾਂ ਹੋਇਆ, ਮੈਂ ਐਮਪੀ ਦੀ ਇਲੈਕਸ਼ਨਾਂ ਦੇ ਵਿੱਚ ਹੀ ਆਇਆ ਵਾਂ। ਜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਔਰ ਸਾਡੇ ਬੱਬੇ ਵਾਲੀ ਸਾਹਿਬ, ਸਾਡੇ ਪ੍ਰਧਾਨ ਸਾਹਿਬ ਨੇ ਮੇਰੇ ਉੱਤੇ ਇੱਕ ਬੜਾ ਵੱਡਾ ਵਿਸ਼ਵਾਸ ਉਹਨਾਂ ਨੇ ਦਿਖਾਇਆ ਵਾ। ਉਸ ਵਿਸ਼ਵਾਸ ਦੇ ਵਿੱਚ ਉਹਨਾਂ ਨੇ ਮੈਨੂੰ ਇਸ ਕਰਕੇ ਮੈਨੂੰ ਜਿਹੜਾ ਸਾਡੀ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਪੰਜਾਬ ਦਾ, ਉਹਦਾ ਮੈਨੂੰ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਮੈਨੂੰ ਨਵਾਜਿਆ ਵਾ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਸ ਕਰਕੇ ਸਾਨੂੰ ਬਹੁਤੀਆਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਨਹੀਂ ਚਾਹੀਦਾ ਹੈਗਾ। ਇਹ ਉਹਨਾਂ ਨੇ ਲੋਕੀ ਜਿਹੜੇ ਸਿਆਣੇ, ਉਹਨਾਂ ਨੇ ਬੜੀਆਂ ਗੂੜ੍ਹੇ ਸਾਡੇ ਤੋਂ ਸਿਆਣੇ ਨੇ, ਉਹਨਾਂ ਨੂੰ ਉਹਨੇ ਤਕਰੀਬਨ ਵਿਖਾ ਹੀ ਦਿੱਤਾ ਵਾ ਕਿ ਕੀ ਹੋਊਗਾ ਆਉਣ ਵਾਲੇ ਸਮੇਂ 'ਚ।
ਇਹ ਸਨ ਇੰਦਰਜੀਤ ਸਿੰਘ ਰੰਧਾਵਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਕਾਂਗਰਸ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਉਹ ਜਿਹੜੀ ਲੋਕਾਂ ਦੇ ਨਾਲ ਬਹੁਤ ਧੱਕੇਸ਼ਾਹੀ ਕਰ ਰਹੀ ਹੈ ਤੇ ਜਿਹੜਾ ਕਿ ਅਕਾਲੀ ਦਲ ਇਸ ਨੂੰ ਨਜਿੱਠਣ ਦੇ ਲਈ ਪੂਰਾ ਤਿਆਰ ਹੈ। ਤੇ ਲੋਕ ਸਭਾ ਦੀਆਂ ਚੋਣਾਂ ਦੇ ਉੱਤੇ ਇਹਨਾਂ ਨੇ ਬੋਲਦੇ ਹੋਏ ਕਿਹਾ ਕਿ ਜਿਹੜੀ ਧੜੇਬੰਦੀ ਨੂੰ ਜਿਹੜਾ ਜਲਦੀ ਖਤਮ ਕਰ ਦਿੱਤਾ ਜਾਵੇਗਾ ਤੇ ਇਹਨਾਂ ਨੂੰ ਜਿਹੜਾ ਮੌਕਾ ਦਿੱਤਾ ਜਾਏਗਾ ਜਿਹੜਾ ਹਲਕਾ ਡੇਰਾ ਬਾਬਾ ਨਾਨਕ ਤੋਂ। ਹੁਣ ਵੇਖਣਾ ਇਹ ਹੋਵੇਗਾ ਕਿ ਅਕਾਲੀ ਦਲ ਤੇ ਬੀਜੇਪੀ ਪੰਜਾਬ ਦੇ ਵਿੱਚ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਿੱਦਾਂ ਦਾ ਪ੍ਰਦਰਸ਼ਨ ਕਰ ਪਾਉਂਦੀ ਹੈ। ਕੈਮਰਾਮੈਨ ਕਵਲਜੀਤ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਵਿਨੋਦ ਸੋਨੀ ਦੇ ਨਾਲ ਸੰਪਾਦਕ ਸਾਹਿਲ ਮਹਿਤਾ ਦੀ ਰਿਪੋਰਟ, Divya Punjab TV.